ਧਿਆਨ ਧਰ ਕੇ ਦੋਵੇਂ ਹੱਥ ਜੋੜ ਕੇ ਸੀਸ ਝੁਕਾ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸ਼ਹੀਦ ਕੌਣ ਹੈ, ਸ਼ਹੀਦ ਕਿਸ ਨੂੰ ਕਹਿੰਦੇ ਨੇ? ਇਸ ਧਰਤੀ ਉੱਤੇ ਦੋ ਹਸਤੀਆਂ ਦਾ ਨਾਮ ਰਹਿੰਦਾ ਹੈ, ਇੱਕ ਇਬਾਦਤ ਵਾਲਿਆਂ ਦਾ, ਇੱਕ ਸ਼ਹਾਦਤ ਵਾਲਿਆਂ ਦਾ। ਜੋ ਵੀ ਇਸ ਧਰਤੀ ਉੱਤੇ ਜਨਮ ਕਰਕੇ, ਸਰੀਰ ਕਰਕੇ ਆਇਆ ਹੈ, ਸਰੀਰ ਕਰਕੇ ਹਰ ਇੱਕ ਨੇ ਮਿਟ ਜਾਣਾ ਹੈ। ਜੋ ਵੀ ਦ੍ਰਿਸ਼ਟਮਾਨ ਹੈ, ਉਹ ਚੀਜ਼ ਸਥਿਰ ਨਹੀਂ ਰਹੇਗੀ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਘਾਲ। ਨਾਨਕ ਹਰ ਗੁਣ ਗਾਏ ਲੈ ਛਾਡ ਸਗਲ ਜੰਜਾਲ। ਮਹਾਰਾਜ, ਫਿਰ ਇਸ ਧਰਤੀ ਤੇ ਕਿਹਦਾ ਨਾਮ ਰਹਿੰਦਾ? ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਨਾਮ ਰਹਿਓ ਸਾਧੂ ਰਹਿਓ। ਭਾਈ, ਰੱਬ ਦਾ ਨਾਮ ਸਦਾ ਰਹਿਣਾ, ਨਾਮ ਜਪਣ ਵਾਲੇ ਸਾਧੂ ਵੀ ਇਸ ਧਰਤੀ ਤੇ ਸਦਾ ਰਹਿਣਗੇ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਜਗਤ ਮੈਂ ਕਿਨ ਜਪਿਓ ਗੁਰਮੰਤ। ਕਹਿੰਦੇ ਭਾਈ, ਇਸ ਧਰਤੀ ਉੱਤੇ ਰੱਬ ਦਾ ਨਾਮ ਰਹਿਣਾ, ਗੁਰੂ ਦਾ ਨਾਮ ਰਹਿਣਾ, ਰੱਬ ਦਾ ਨਾਮ ਜਪਣ ਵਾਲਿਆਂ ਦਾ ਨਾਮ ਵੀ ਧਰਤੀ ਤੇ ਰਹਿਣਾ। ਬਾਕੀ ਲੋਕਾਂ ਦੇ ਨਾਮ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੇ ਨੇ। ਕੋਈ ਕਿੰਨਾ ਵੀ ਅਮੀਰ ਹੋਵੇ, ਇਸ ਧਰਤੀ ਉੱਤੇ ਨਾਮ ਨਹੀਂ ਕਿਸੇ ਦਾ ਰਹਿੰਦਾ। ਸਾਧ ਸੰਗਤ, ਸਰੀਰ ਮਰਨ ਤੋਂ ਬਾਅਦ ਲੋਕੀ ਭੁੱਲ ਜਾਂਦੇ ਨੇ। ਕਈ ਵਾਰ ਤਾਂ ਕੁਝ ਲੋਕਾਂ ਦਾ ਨਾਮ ਸਰੀਰ ਵਿੱਚ ਰਹਿੰਦਿਆਂ ਰਹਿੰਦਿਆਂ ਮਿਟ ਜਾਂਦਾ, ਕੁਝ ਲੋਕਾਂ ਦਾ ਸਰੀਰ ਕਰਕੇ ਮਰਨ ਤੋਂ ਬਾਅਦ ਮਿਟ ਜਾਂਦਾ। ਔਰ ਸਾਧ ਸੰਗਤ, ਇਹ ਚੀਜ਼ ਸੱਚ ਹੈ, ਇਸ ਧਰਤੀ ਉੱਤੇ ਨਾਮ ਜਾਂ ਇਬਾਦਤ ਵਾਲੇ ਦਾ ਰਹੇਗਾ ਜਾਂ ਸ਼ਹਾਦਤ ਵਾਲੇ ਦਾ ਰਹੇਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਦੋਵਾਂ ਦੀ ਵਡਿਆਈ ਕੀਤੀ। ਜਦੋਂ ਨਾਮ ਜਪਣ ਵਾਲਿਆਂ ਦੀ ਵਡਿਆਈ ਕੀਤੀ, ਉਦੋਂ ਮਹਾਰਾਜ ਕਹਿੰਦੇ ਭਾਈ, ਨਾਮ ਜਪਣ ਵਾਲੇ ਇੰਨੇ ਅਮੀਰ ਹੋ ਜਾਂਦੇ ਕਿ ਸਰੀਰ ਮਰਨ ਤੋਂ ਬਾਅਦ ਵੀ ਉਹਨਾਂ ਦੀ ਬੰਦਗੀ ਕਮਾਈ ਦਾ ਧਨ ਇਸ ਧਰਤੀ ਤੇ ਰਹਿੰਦਾ। ਇਹਨੂੰ ਮਹਾਰਾਜ ਬਚਨ ਕਹਿੰਦੇ, ਜਿਨ ਕੈ ਪੱਲੇ ਧਨ ਵਸੈ। ਕਹਿੰਦੇ ਭਾਈ, ਜਿਨ੍ਹਾਂ ਕੋਲ ਕੱਲਾ ਹੀ ਧਨ, ਮਾਇਆ, ਪੈਸਾ, ਉਹ ਬੰਦੇ ਸਦਾ ਨਹੀਂ ਇਸ ਧਰਤੀ ਤੇ ਰਹੇ। ਜਿਨ ਕੈ ਪੱਲੇ ਧਨ ਵਸੈ, ਤਿਨ ਕਾ ਨਾਉ ਫਕੀਰ। ਕਹਿੰਦੇ ਉਹ ਬੰਦੇ ਕੰਗਾਲ ਹੀ ਹੋ ਗਏ। ਮਹਾਰਾਜ ਸਦਾ ਕੌਣ ਰਹਿੰਦਾ ਫਿਰ? ਕਹਿੰਦੇ ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਾਹੀਰ। ਭਾਈ ਉਹ ਗੁਣੀ ਗਹੀਰ ਹੋ ਗਏ। ਇਸ ਧਰਤੀ ਉੱਤੇ ਨਾਮ ਜਾਂ ਨਾਮ ਜਪਣ ਵਾਲੇ ਦਾ ਰਹਿੰਦਾ ਜਾਂ ਕਿਸੇ ਸ਼ਹੀਦ ਦਾ। ਸ਼ਹੀਦ ਉਹ ਹੈ ਜਿਹਨੇ ਆਪਣੀ ਆਤਮਾ ਨੂੰ ਵੀ ਜਿੱਤ ਲਿਆ ਔਰ ਬਾਹਰੀ ਤੌਰ ਤੇ ਜੇ ਉਹਨੂੰ ਜ਼ਰੂਰਤ ਪਵੇ ਉਹ ਬਾਹਰੋਂ ਦੁਸ਼ਮਣ ਨੂੰ ਵੀ ਜਿੱਤਦਾ। ਸ਼ਹੀਦ ਬਾਬਾ ਦੀਪ ਸਿੰਘ ਜੀ ਉਹ ਹਸਤੀ ਨੇ ਜਿਨ੍ਹਾਂ ਦੀ ਇਬਾਦਤ ਵੀ ਬਹੁਤ ਹੈ ਔਰ ਸ਼ਹਾਦਤ ਵੀ ਬਹੁਤ ਵੱਡੀ ਹੈ। ਦੋ ਚੀਜ਼ਾਂ। ਬਾਬਾ ਦੀਪ ਸਿੰਘ ਦੀ ਇਬਾਦਤ ਵੀ ਬਹੁਤ ਹੈ ਔਰ ਸ਼ਹਾਦਤ ਵੀ ਬਹੁਤ ਵੱਡੀ ਹੈ, ਲਸਾਨੀ ਸ਼ਹਾਦਤ ਹੈ। ਔਰ ਬੜੀ ਕਮਾਲ ਦੀ ਗੱਲ, ਜਿਸ ਉਮਰ ਵਿੱਚ ਮੈਦਾਨੇ ਜੰਗ ਵਿੱਚ ਲੜਨਾ ਸੀ, ਭਰ ਜਵਾਨੀ ਵਿੱਚ ਕੋਈ ਲੜਦਾ ਹੈ, ਜਦੋਂ ਬੰਦੇ ਦਾ ਸਰੀਰ ਬੁੱਢਾ ਹੋ ਜਾਏ ਨਾ, ਉਹ ਕਹਿੰਦਾ ਹੁਣ ਆਪਾਂ ਬੁੱਢੇ ਹੋ ਗਏ, ਹੁਣ ਨਹੀਂ ਬਹੁਤਾ ਐਂ ਕਰੀਦਾ। ਜਵਾਨੀ 'ਚ ਸੀ ਬਈ ਹਰੇਕ ਨਾਲ ਪੰਗਾ ਲੈ ਲਈਦਾ ਸੀ, ਹੁਣ ਬੁੱਢੇ ਹੋ ਗਏ, ਹੁਣ ਨਹੀਂ। ਪਰ ਸਾਧ ਸੰਗਤ ਬਾਬਾ ਦੀਪ ਸਿੰਘ ਉਹ ਸ਼ਹੀਦ ਨੇ, ਜਦੋਂ ਭਰ ਜਵਾਨੀ ਸੀ ਉਦੋਂ ਕਲਗੀਆਂ ਵਾਲੇ ਨੇ ਹੱਥ ਵਿੱਚ ਕਲਮ ਫੜਾ ਦਿੱਤੀ। ਬਾਬਾ ਦੀਪ ਸਿੰਘ ਜੀ ਨੂੰ ਕਿਹਾ ਬਾਣੀ ਲਿਖੋ, ਔਰ ਜਦੋਂ ਬੁਢੇਪਾ ਆਇਆ ਉਦੋਂ ਹੱਥ ਵਿੱਚ ਖੰਡਾ ਫੜਾ ਦਿੱਤਾ। ਜਦੋਂ ਜਵਾਨੀ ਸੀ ਹੱਥ ਵਿੱਚ ਕਲਮ ਫੜਾਈ, ਔਰ ਜਦੋਂ ਬੁਢੇਪਾ ਆਇਆ ਉਦੋਂ ਹੱਥ ਵਿੱਚ ਖੰਡਾ ਫੜਾ ਦਿੱਤਾ। ਮੈਦਾਨੇ ਜੰਗ ਅੰਦਰ ਖੰਡਾ ਲੈ ਕੇ ਜੂਝ ਪਏ। ਦੁਨੀਆ ਨੂੰ ਇਸ ਪੰਕਤੀ ਦੀ ਵਿਆਖਿਆ ਕਰਕੇ ਦੱਸੀ, ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਅੰਤਰ ਸੁਰਤ ਗਿਆਨ। ਜੇ ਗੁਰੂ ਸਿਰ ਤੇ ਹੱਥ ਰੱਖਦਾ, ਸਾਧ ਸੰਗਤ 78 ਵਰਿਆਂ ਦਾ ਬਜ਼ੁਰਗ ਵੀ ਮੈਦਾਨੇ ਜੰਗ ਅੰਦਰ ਲੜ ਸਕਦਾ। 32 ਸਾਲ ਦੇ ਉਮਰ ਵਾਲੇ ਨੌਜਵਾਨ ਨਾਲ ਮੈਦਾਨੇ ਜੰਗ 'ਚ ਜੂਝ। ਬਹੁਤ ਵੱਡੀ ਚੀਜ਼ ਹੈ। ਬੰਦਗੀ ਤੁਹਾਨੂੰ ਬੁੱਢਾ ਨਹੀਂ ਹੋਣ ਦੇਗੀ। ਸਰੀਰ ਨੇ ਬੁੱਢਾ ਹੋਣਾ ਉਹ ਕੁਦਰਤੀ ਤੌਰ ਤੇ, ਪਰ ਬਾਣੀ ਤੁਹਾਨੂੰ ਆਤਮਾ ਦੀ ਤਾਕਤ ਦਿੰਦੀ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ, ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ। ਭਾਈ ਜਿਹਨੂੰ ਰੱਬ ਦੇ ਨਾਮ ਦਾ ਰੰਗ ਲੱਗਾ, ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਹੀਅਤ ਹੈ ਸੂਰਾ।
ਆਤਮ ਜਿਣੈ, ਉਹਨੇ ਆਤਮਾ ਨੂੰ ਜਿੱਤ ਲਿਆ, ਉਹਨੇ ਪੰਜ ਵਿਕਾਰਾਂ ਉੱਤੇ ਫਤਿਹ ਪਾ ਲਈ। ਉਹ ਸੰਸਾਰ ਦੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਨੂੰ ਜਿੱਤ ਗਿਆ, ਉਹ ਸੂਰਮਾ ਹੋ ਗਿਆ। ਇਬਾਦਤ ਜਿਹੜੀ ਹੈ ਉਹ ਵਿਕਾਰਾਂ ਉੱਤੇ ਜਿੱਤ ਪ੍ਰਾਪਤ ਕਰਦੀ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਭਾਈ ਜਿਹਦੇ ਸੀਸ ਤੇ ਗੁਰੂ ਨੇ ਹੱਥ ਰੱਖ ਦਿੱਤਾ, ਉਹ ਆਤਮਿਕ ਤੌਰ ਤੇ ਪਹਿਲਾਂ ਬਲਵਾਨ ਹੋਇਆ, ਉਹਨੇ ਪੰਜ ਵਿਕਾਰਾਂ ਨੂੰ ਜਿੱਤਿਆ, ਉਹ ਲੋਭ ਦੇ ਵੱਸ 'ਚ ਨਹੀਂ। ਇੱਕ ਚੀਜ਼ ਹੋਰ ਨੋਟ ਕਰਿਓ, ਸ਼ਹੀਦ ਉਹ ਹੋ ਸਕਦਾ ਹੈ ਜਿਹਨੇ ਆਪਣੇ ਅੰਦਰ ਦੇ ਆਤਮਾ ਨੂੰ ਵਾਕਈ ਪਹਿਲਾਂ ਜਿੱਤ ਲਿਆ। ਕਿਉਂ? ਜੇ ਉਹ ਆਤਮਿਕ ਤੌਰ ਤੇ ਜਿੱਤਿਆ ਹੋਇਆ ਨਹੀਂ ਹੈ, ਉਹ ਸੰਸਾਰ ਨਾਲ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਵਿੱਚ ਹੈ, ਤਾਂ ਲੋਭ ਵਿੱਚ ਉਹ ਡੋਲ ਸਕਦਾ ਹੈ। ਸ਼ਹਾਦਤ ਉਹ ਦੇ ਸਕਦਾ ਜਿਹੜਾ ਡੋਲੇ ਨਾ, ਦ੍ਰਿੜ ਹੋਵੇ। ਨਹੀਂ ਤਾਂ ਮਾੜਾ ਮੋਟਾ ਕਿਸੇ ਨੂੰ ਲਾਲਚ ਦੇ ਦਿਓ, ਉਹ ਲੋਕ ਏਮ ਤੋਂ ਥਿੜਕ ਜਾਂਦੇ ਨੇ। ਥੋੜਾ ਜਿਹਾ ਕਿਸੇ ਨੂੰ ਲੋਭ ਲਾਲਚ ਦੇ ਦਿਓ, ਉਹ ਬੰਦੇ ਧਰਮ ਛੱਡ ਜਾਂਦੇ ਨੇ। ਸ਼ਹੀਦ ਦੇ ਅੰਦਰ ਦੋ ਗੁਣ ਨੇ, ਇੱਕ ਤੇ ਉਹਦੀ ਦ੍ਰਿੜਤਾ, ਵਿਸ਼ਵਾਸ ਇੱਕ ਉੱਤੇ ਹੈ, ਉਹਨੂੰ ਪਰਾਈ ਆਸ ਨਹੀਂ ਹੈ, ਉਹ ਬੰਦਿਆਂ ਤੇ ਆਸ ਨਹੀਂ ਰੱਖਦਾ, ਉਹਦੀ ਆਸ ਇੱਕ ਪਰਮਾਤਮਾ ਤੇ ਹੁੰਦੀ ਹੈ, ਉਹਦਾ ਵਿਸ਼ਵਾਸ ਇੱਕ ਰੱਬ ਤੇ ਹੁੰਦਾ ਹੈ। ਔਰ ਸਾਧ ਸੰਗਤ, ਦੂਜਾ ਸ਼ਹੀਦ ਅੰਦਰੋਂ ਇੰਨਾ ਸਬਰ ਵਿੱਚ ਹੁੰਦਾ ਹੈ ਕਿ ਉਹਨੂੰ ਦੁਨੀਆ ਦਾ ਕੋਈ ਵੀ ਲਾਲਚ ਜਾਂ ਭੈ ਡਰਾ ਨਹੀਂ ਸਕਦਾ, ਉਹ ਭੈ ਤੋਂ ਰਹਿਤ ਹੋ ਜਾਂਦਾ ਹੈ। ਇਹਨੂੰ ਭਾਈ ਗੁਰਦਾਸ ਸਾਹਿਬ ਕਹਿੰਦੇ, ਭਾਈ ਮੁਰੀਦ ਹੋਣ ਵਾਸਤੇ ਮੁਰਦਾ ਹੋਣਾ ਪੈਂਦਾ ਹੈ। ਮੁਰਦਾ ਕਿਉਂ? ਮੁਰਦੇ ਦੀ ਆਪਣੀ ਕੋਈ ਮਰਜ਼ੀ ਨਹੀਂ ਹੈ, ਮੁਰਦੇ ਦੀ ਕੋਈ ਖੁਆਇਸ਼ ਨਹੀਂ ਹੈ, ਮੁਰਦੇ ਦੀ ਇੱਛਾ ਨਹੀਂ ਹੈ ਮੈਨੂੰ ਆਹ ਕੱਪੜੇ ਪਾਓ। ਅੱਛਾ, ਜਿਉਂਦਾ ਬੰਦਾ ਚੂਜ਼ ਕਰਦਾ ਕਿ ਆਹ ਕੱਪੜੇ ਮੈਨੂੰ ਪਸੰਦ ਨਹੀਂ, ਆਹ ਕੱਪੜਾ ਨਹੀਂ ਮੈਨੂੰ ਪਸੰਦ ਬਈ, ਦੁਕਾਨ ਤੋਂ ਪਸੰਦ ਕਰਕੇ ਲਿਆਉਂਦਾ। ਜਿਉਂਦਾ ਬੰਦਾ ਚੂਜ਼ ਕਰਦਾ ਕਿ ਆਹ ਕੱਪੜਾ ਮੈਨੂੰ ਪਸੰਦ ਨਹੀਂ, ਆਹ ਚਾਹੀਦਾ। ਅੱਛਾ, ਮੁਰਦਾ ਕਦੇ ਚੂਜ਼ ਨਹੀਂ ਕਰਦਾ, ਉਹਨੂੰ ਜਿਹੜਾ ਮਰਜ਼ੀ ਲਿਆ ਕੇ ਪਾ ਦਿਓ। ਮੁਰਦੇ ਬੰਦੇ ਨੂੰ ਕੋਈ ਵੀ ਤੁਸੀਂ ਕੱਪੜਾ ਲਿਆ ਕੇ ਪਾ ਦਿਓ, ਚੰਗੀ ਤਰ੍ਹਾਂ ਸੁਆ ਕੇ ਵੀ ਨਹੀਂ ਪਾਉਂਦੇ। ਜਦੋਂ ਮੁਰਦੇ ਬੰਦੇ ਦੇ ਆਖਰੀ ਕੱਪੜਾ ਪਾਉਂਦੇ, ਉਹਨੂੰ ਚੰਗੀ ਤਰ੍ਹਾਂ ਸੁਆ ਕੇ ਨਹੀਂ ਪਾਉਂਦੇ, ਮੋਟੀਆਂ ਮੋਟੀਆਂ ਸੀਣਾਂ ਜਿਹੀਆਂ ਲਾ ਕੇ ਪਾਉਂਦੇ। ਜੇ ਜਿਉਂਦਾ ਹੁੰਦਾ ਪਸੰਦ ਕਰਦਾ ਨਹੀਂ, ਮੁਰਦਾ ਹੈ ਭਾਈ। ਮੁਰਦੇ ਦੀ ਕੋਈ ਪਸੰਦ ਨਹੀਂ ਹੈ, ਮੁਰਦੇ ਦੀ ਕੋਈ ਚੁਆਇਸ ਨਹੀਂ ਹੈ, ਮੁਰਦੇ ਦੀ ਕੋਈ ਇੱਛਾ ਨਹੀਂ ਹੈ। ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਜੇ ਮਿਰਤਕ ਕੋ ਚੰਦਨ ਚੜਾਵੇ, ਕਹਿੰਦੇ ਮਰੇ ਬੰਦੇ ਨੂੰ ਚੰਦਨ ਨਾਲ ਫੂਕ ਦਿਓ ਤਾਂ ਵੀ ਕੋਈ ਫਰਕ ਨਹੀਂ।
ਮੁਰਦੇ ਬੰਦੇ ਨੂੰ ਪਾਣੀ 'ਚ ਰੋੜ ਦਿਓ ਤਾਂ ਵੀ ਕੋਈ ਫਰਕ ਨਹੀਂ, ਉਹਨੂੰ ਸਾਦੀਆਂ ਲੱਕੜਾਂ ਨਾਲ ਫੂਕ ਦਿਓ ਉਹਨੂੰ ਕੀ ਫਰਕ ਹੈ। ਕਹੋ ਕਵਣ ਫਲ ਪਾਵੇ, ਜੇ ਮਿਰਤਕ ਕੋ ਵਿਸ਼ਟਾ ਮਾਹੇ ਰੁਲਾਈ, ਤਾਂ ਮਿਰਤਕ ਕਾ ਕਿਆ ਘਟ ਜਾਈ। ਮੁਸਲਮਾਨ ਮਰੇ ਸਰੀਰ ਨੂੰ ਮਿੱਟੀ 'ਚ ਦੱਬ ਦਿੰਦੇ, ਥੱਲੇ ਦਫਨ ਕਰਦੇ ਨੇ। ਕੋਈ ਪਾਣੀ 'ਚ ਰੋੜਦਾ, ਕੋਈ ਸਾਦੀਆਂ ਲੱਕੜਾਂ ਨਾਲ ਸਾੜਦਾ, ਕੋਈ ਚੰਦਨ ਪਾ ਕੇ ਵੀ ਅਮੀਰ ਬੰਦੇ ਸੰਸਕਾਰ ਕਰਦੇ। ਕਹਿੰਦੇ ਮੁਰਦੇ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ। ਸਾਧ ਸੰਗਤ, ਗਰੀਬ ਬੰਦੇ ਦੀ ਚਿਖਾ ਨੂੰ ਅੱਗ ਨਾ ਲੱਗੇ, ਲੋਕ ਕਈ ਵਾਰ ਡੀਜ਼ਲ ਮਿੱਟੀ ਦਾ ਤੇਲ ਵੀ ਪਾ ਦਿੰਦੇ ਨੇ। ਅਮੀਰ ਬੰਦੇ ਉੱਤੇ ਘਿਓ ਪਾਇਆ ਜਾਂਦਾ ਹੈ। ਇਸ ਤਰ੍ਹਾਂ ਦੇ ਸੰਸਕਾਰ ਵੀ ਤੁਸੀਂ ਵੇਖੇ ਹੋਣਗੇ ਜਿੱਥੇ ਲੋਕ 5-5 10-10 ਕਿਲੋ ਦੇਸੀ ਘਿਓ ਪਾ ਦਿੰਦੇ। ਇੱਕ ਬੰਦੇ ਬਾਹਰੋਂ ਆਏ, ਉਹਨਾਂ ਦੇ ਬਾਪੂ ਦਾ ਸੰਸਕਾਰ ਸੀ, ਉਹਨਾਂ ਨੇ ਪੂਰਾ ਦੇਸੀ ਘਿਓ ਦਾ ਟੀਨ ਪਾਤਾ 15 ਕਿਲੋ ਉੱਪਰ। ਮੈਂ ਉਹਨਾਂ ਨੂੰ ਕਿਹਾ ਕਿਤੇ ਸੇਵਾ 'ਚ ਦੇ ਦੇਣਾ ਸੀ, ਇੰਨਾ ਦੇਸੀ ਘਿਓ ਕਿਉਂ? ਕਹਿੰਦੇ ਭਾਈ ਸਾਹਿਬ ਲੋਕੀ ਕੀ ਕਹਿਣਗੇ ਵੀ 3 ਪੁੱਤ ਬਾਹਰ ਨੇ ਤੇ ਅਸੀਂ ਤਾਂ ਫਿਰ ਦੇਸੀ ਘਿਓ ਪਾਉਣਾ ਹੀ ਸੀ। ਸਾਧ ਸੰਗਤ, ਮੁਰਦੇ ਨੂੰ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ। ਦੇਸੀ ਘਿਓ ਪਾ ਦਿਓ, ਤੇਲ ਪਾ ਦਿਓ, ਉਹ ਤਾਂ ਮਿਰਤਕ ਸਰੀਰ ਹੈ। ਜੇ ਮਿਰਤਕ ਕੋ ਚੰਦਨ ਚੜਾਵੇ, ਉਸ ਤੇ ਕਹੋ ਕਵਣ ਫਲ ਪਾਵੇ। ਮੁਰਦੇ ਦੀ ਕੋਈ ਇੱਛਾ ਨਹੀਂ। ਏਦਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿਹਾ, ਜੇ ਤੂੰ ਮੁਰੀਦ ਹੋਣਾ, ਜੇ ਤੂੰ ਗੁਰੂ ਦਾ ਸਿੱਖ ਹੋਣਾ, ਜੇ ਤੂੰ ਗੁਰੂ ਦੀ ਸਿੱਖੀ ਲੈਣੀ ਹੈ, ਫਿਰ ਤੈਨੂੰ ਮੁਰਦੇ ਦੀ ਨਿਆਈ ਇੱਛਾ ਤਿਆਗਣੀ ਪਏਗੀ। ਜੇ ਤੂੰ ਆਪਣੀਆਂ ਚੋਜ਼ ਕਰਦਾ ਨਾ ਵੀ ਆਹ ਮੈਂ ਖਾਣਾ, ਆਹ ਨਹੀਂ ਖਾਣਾ, ਆਹ ਚੀਜ਼ਾਂ ਆਪਣੀ ਮਨ ਮਰਜ਼ੀ ਕਰੇਗਾ, ਫਿਰ ਤੂੰ ਗੁਰੂ ਦਾ ਸਿੱਖ ਮੁਰੀਦ ਨਹੀਂ। ਤੈਨੂੰ ਮਨ ਦੀ ਮਰਜ਼ੀ ਤਿਆਗਣੀ ਪਏਗੀ। ਜੋ ਗੁਰ ਕਹੈ ਸੋਈ ਭਲ ਮੰਨੋ, ਹਰ ਹਰ katha ਨਿਰਾਲੀ। ਤੈਨੂੰ ਗੁਰੂ ਦੀ ਗੱਲ ਮੰਨਣੀ ਪੈਣੀ ਹੈ। ਜਿਵੇਂ ਮੁਰਦਾ ਡਿਪੈਂਡ ਹੈ, ਜੋ ਉਹਨੂੰ ਮਰਜ਼ੀ ਪਹਿਨਾ ਦਿਓ, ਉੱਤੇ ਕੋਈ ਅਸਰ ਨਹੀਂ। ਏਦਾਂ ਭਾਈ ਮੁਰੀਦ ਹੋਣ ਲਈ ਮੁਰਦਾ ਹੋਣਾ ਪੈਂਦਾ। ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣ। ਕਹਿੰਦੇ ਕਿਸੇ ਗੱਲਾਂ ਨਾਲ, ਗਿਆਨ ਨਾਲ ਥੋੜੀ ਮੁਰੀਦ ਹੋਈਦਾ। ਮੁਰੀਦ ਹੋਣ ਵਾਸਤੇ ਮੁਰਦਾ ਹੋਣਾ ਪੈਂਦਾ, ਆਪਣੀ ਮਰਜ਼ੀ ਤਿਆਗਣੀ ਪੈਂਦੀ ਹੈ, ਕੋਈ ਇੱਛਾ ਨਹੀਂ, ਜੋ ਗੁਰੂ ਕਹਿ ਰਿਹਾ ਉਹ ਕਰਨਾ ਪਏਗਾ। ਮੁਰਦੇ ਦੀ ਕੋਈ ਇੱਛਾ ਨਹੀਂ ਹੋਏਗੀ। ਇੱਕ ਰਾਜੇ ਨੇ ਦਾਵਤ ਦਿੱਤੀ ਕਿਸੇ ਸਾਧੂ ਨੂੰ ਕਿ ਰੱਬ ਦਾ ਬਹੁਤ ਵੱਡਾ ਮੁਰੀਦ ਆ ਰਿਹਾ ਹੈ, ਕੋਈ ਸਾਧੂ ਆ, ਕੋਈ ਪਹੁੰਚਿਆ ਹੋਇਆ ਹੈ, ਉਹਨੂੰ ਭੋਜਨ ਤੇ ਸੱਦਿਆ। ਉਹਦੇ ਵਾਸਤੇ ਵਧੀਆ ਭੋਜਨ ਤਿਆਰ ਕੀਤਾ। ਜਦੋਂ ਉਹਨੂੰ ਛਕਾਉਣ ਲੱਗੇ ਨਾ, ਤਾਂ ਉਹ ਬਣਾਉਣ ਵਾਲੀ ਮਾਈ ਉਹਨੇ ਉਹ ਲਾਈ ਰਾਜੇ ਨੇ ਜਿਹੜੀ ਬਹੁਤ ਸਵਾਦ ਭੋਜਨ ਬਣਾਉਂਦੀ ਹੈ। ਮੈਂ ਕਿਸੇ ਸਾਧੂ ਨੂੰ ਦਾਵਤ ਦਿੱਤੀ ਹੈ, ਉਹਨੂੰ ਭੋਜਨ ਬਣਾਉਣ ਦੀ ਡਿਊਟੀ ਲਾਤੀ। ਉਹਨੇ ਭੋਜਨ ਬਣਾ ਕੇ ਦੋ ਸਬਜ਼ੀਆਂ ਭਾਜੀਆਂ ਅੱਗੇ ਰੱਖ ਦਿੱਤੀਆਂ। ਜਦੋਂ ਛਕਣ ਲੱਗੇ ਤਾਂ ਉਹਨੇ ਸਬਜ਼ੀ ਵਿੱਚ ਜੋ ਮੂਹਰੇ ਦਾਲ ਭਾਜੀ ਸਬਜ਼ੀ ਬਣਾ ਕੇ ਰੱਖੀ, ਬਿਲਕੁਲ ਨਮਕ ਨਹੀਂ ਪਾਇਆ, ਫਿੱਕਾ ਬਣਾ ਕੇ ਮੂਹਰੇ ਰੱਖ। ਜਦੋਂ ਸਾਧੂ ਖਾਣ ਲੱਗਾ, ਉਹਨੇ ਕਿਹਾ ਆਹ ਕੀ ਘਾਹ ਫੂਸ ਮੂਹਰੇ ਰੱਖ ਦਿੱਤਾ, ਇਹਦੇ ਵਿੱਚ ਕੋਈ ਨਮਕ ਨਹੀਂ, ਕੋਈ ਮਸਾਲਾ ਨਹੀਂ, ਕੋਈ ਮਿਰਚ ਨਹੀਂ। ਰਾਜਾ ਨੇ ਇਹ ਕੀ ਬਣਾਇਆ? ਰਾਜਾ ਬੜਾ ਗੁੱਸਾ ਹੋਇਆ। ਉਹਨੇ ਉਹ ਬਣਾਉਣ ਵਾਲੀ ਮਾਈ ਨੂੰ ਸੱਦ ਕੇ ਕਿਹਾ, ਤੈਨੂੰ ਮੈਂ ਕਿਹਾ ਸੀ ਅੱਜ ਸਪੈਸ਼ਲ ਭੋਜਨ ਬਣਾਉਣਾ, ਮੈਂ ਕਿਸੇ ਸਾਧੂ ਸੰਤ ਨੂੰ, ਕਿਸੇ ਰੱਬ ਦੇ ਭਗਤ ਮੁਰੀਦ ਨੂੰ ਸੱਦਿਆ ਸੇਵਾ ਕਰਨੀ, ਅੱਜ ਤੂੰ ਭੋਜਨ ਬਣਾਉਣ ਲੱਗਿਆ ਖੇਹ ਪਾ ਕੇ ਰੱਖਤੀ, ਇਹਦੇ ਵਿੱਚ ਕੋਈ ਨਮਕ, ਕੋਈ ਮਸਾਲਾ, ਕੋਈ ਮਿਰਚ ਨਹੀਂ। ਤਾਂ ਉਹ ਸਾਧੂ ਨੂੰ ਪੁੱਛਦੀ, ਜੀ ਤੁਹਾਨੂੰ ਕੀ ਲੱਗਦਾ? ਉਹ ਕਹਿੰਦਾ ਬਿਲਕੁਲ ਇਹਦੇ ਵਿੱਚ ਕੁਝ ਨਹੀਂ, ਨਾ ਕੋਈ ਮਿਰਚ, ਨਾ ਮਸਾਲਾ, ਨਾ ਨਮਕ। ਤਾਂ ਮਾਈ ਨੇ ਕਿਹਾ, ਰਾਜਨ ਮੇਰਾ ਕਸੂਰ ਨਹੀਂ, ਤੁਸੀਂ ਕਿਹਾ ਸੀ ਕੋਈ ਰੱਬ ਦਾ ਮੁਰੀਦ ਆ ਰਿਹਾ, ਤੁਸੀਂ ਕਿਹਾ ਸੀ ਕੋਈ ਸਾਧੂ ਆ ਰਿਹਾ, ਤੁਸੀਂ ਕਿਹਾ ਸੀ ਕੋਈ ਸੰਤ, ਕੋਈ ਭਗਤ, ਕੋਈ ਰੱਬ ਦਾ ਮੁਰੀਦ ਆ ਰਿਹਾ, ਮੈਂ ਤਾਂ ਉਹਦੇ ਹਿਸਾਬ ਨਾਲ ਭੋਜਨ ਬਣਾਇਆ। ਜੇ ਤੁਸੀਂ ਪਹਿਲਾਂ ਦੱਸਦੇ ਨਾ ਕੋਈ ਜੀਭ ਦਾ ਸਵਾਦੂ ਬੰਦਾ ਆ ਰਿਹਾ, ਫਿਰ ਮੈਂ ਸਵਾਦ ਬਣਾਉਂਦੀ। ਮੈਂ ਤਾਂ ਕਿਹਾ ਕੋਈ ਰੱਬ ਦਾ ਮੁਰੀਦ ਆ ਰਿਹਾ। ਜਿਹੜੇ ਰੱਬ ਦੇ ਮੁਰੀਦ ਹੋ ਜਾਣ, ਉਹਨਾਂ ਦੇ ਸਵਾਦ ਦੁਨੀਆ ਦੇ ਮੁੱਕ ਜਾਂਦੇ ਨੇ, ਉਹਨਾਂ ਦੀ ਇੱਛਾ ਮੁੱਕ ਜਾਂਦੀ ਹੈ, ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂ ਰਹਿੰਦਾ। ਇਹਨੂੰ ਤਾਂ ਅਜੇ ਵੀ ਸਬਜ਼ੀ ਭਾਜੀ 'ਚ ਸਵਾਦ ਨਹੀਂ ਲੱਗ ਰਿਹਾ। ਸਾਧੂ ਦੀ ਕੋਈ ਇੱਛਾ ਨਹੀਂ ਹੈ, ਉਹਦੇ ਬਿਲਕੁਲ ਸਵਾਦ ਸੰਸਾਰ ਦੇ ਰਸ ਮਿਟ ਜਾਂਦੇ ਨੇ। ਕਹਿਣ ਤੋਂ ਭਾਵ ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਉਹ ਮੁਰੀਦ ਬਣਦਾ, ਉਸ ਤੋਂ ਬਾਅਦ ਫਿਰ ਸ਼ਹੀਦ ਹੋਣ ਵਾਸਤੇ ਕੀ ਕਹਿੰਦੇ? ਸਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ। ਕਹਿੰਦੇ ਭਾਈ ਸ਼ਹੀਦ ਜਿਹੜਾ ਉਹ ਸਬਰ ਵਿੱਚ ਹੈ, ਸਿਦਕ ਵਿੱਚ ਹੈ, ਉਹਦੇ ਅੰਦਰ ਕੋਈ ਵੀ ਭਰਮ ਤੇ ਭੈ ਨਹੀਂ ਹੈ। ਆਮ ਬੰਦੇ ਦੇ ਅੰਦਰ ਭਰਮ ਰਹਿੰਦਾ ਕਿ ਜੇ ਮੈਂ ਸ਼ਹੀਦ ਹੋਣ ਗਿਆ ਬਾਅਦ ਚ ਬੱਚਿਆਂ ਦਾ ਕੀ ਬਣੇਗਾ, ਜੇ ਮੈਂ ਕੌਮ ਵਾਸਤੇ ਆਹ ਕੰਮ ਕੀਤਾ ਬਾਅਦ ਵਿੱਚ ਆਹ ਕੀ ਹੋਏਗਾ, ਉਹਦੇ ਅੰਦਰ ਭਰਮ ਰਹਿੰਦਾ। ਸ਼ਹੀਦ ਦੇ ਅੰਦਰ ਭਰਮ ਨਹੀਂ ਹੈ, ਉਹਨੂੰ ਬਿਲਕੁਲ ਭੈ ਨਹੀਂ ਆਉਂਦਾ, ਉਹਨੂੰ ਡਰ ਨਹੀਂ ਆਉਂਦਾ। ਗੁਰੂ ਨੇ ਉਹਦੇ ਅੰਦਰ ਇਬਾਦਤ ਇੰਨੀ ਟਿਕਾ ਦਿੱਤੀ ਹੈ, ਸ਼ਹਾਦਤ ਤੋਂ ਉਹਨੂੰ ਡਰ ਨਹੀਂ ਲੱਗੇਗਾ, ਮਰਨ ਤੋਂ ਉਹਨੂੰ ਡਰ ਨਹੀਂ ਲੱਗਦਾ। ਦੁਨੀਆ ਮੌਤ ਤੋਂ ਡਰਦੀ ਹੈ, ਜਿਹੜਾ ਸ਼ਹੀਦ ਹੋਣ ਦੀ ਚੋਟੀ ਤੇ ਪਹੁੰਚ ਜਾਂਦਾ ਉਹਨੂੰ ਮੌਤ ਦਾ ਡਰ ਨਹੀਂ ਲੱਗਦਾ, ਬਿਲਕੁਲ ਉਹਦੇ ਅੰਦਰ ਭੈ ਨਹੀਂ।